ਸੁਣੂਗੀ ਉਦੋਂ ਮੈਂ ਆਹ ਉਹ ਕਰ ਲੂੰਗੀ, ਇਹਨੂੰ ਨੀਚੇ ਰੱਖ ਦੇ।
ਕੋਈ ਗੱਲ ਨਹੀਂ, ਅਸੀਂ ਬੁਲਾਇਆ ਜੀ।
ਨਹੀਂ, ਨਹੀਂ, ਮੇਰੀ ਗੱਲ ਸੁਣੋ, ਮੈਡਮ ਨੇ ਹੀ ਮੈਨੂੰ ਭੇਜਿਆ ਸੀ, ਮੈਂ ਉੱਥੇ ਗੇਟ ਦੇ ਕੋਲ ਗਿਆ।
ਤੁਸੀਂ ਆਹ ਨੀਚੇ ਰੱਖੋ।
ਤੁਸੀਂ ਭੈਣ ਜੀ,
ਮੈਂ ਕੋਈ ਮੀਡੀਆ ਨੂੰ, ਮੇਰੇ ਲਈ ਸਾਰੇ ਇਕੁਅਲ ਹੀ ਹੈ।
ਇੱਕੋ ਜਿਹਾ ਤਾਂ ਫਿਰ ਬੀਬੀ ਜੀ ਤੁਸੀਂ ਬਾਹਰ ਆ ਜਾਣਾ ਸੀ।
ਹੈਂ?
ਤੁਸੀਂ
ਕੋਈ ਨਹੀਂ, ਮੈਂ ਬਾਹਰ ਚੱਲਦੇ, ਇਹਨੂੰ ਰੱਖ ਦੇ। ਆਪਾਂ ਇੱਥੇ ਮੀਡੀਆ ਪ੍ਰਚਾਰ ਕਰਨੇ, ਦੱਸ, ਲੋਕ ਵਿਚਾਰੇ ਗਰਮੀ 'ਚ ਤੁਰੇ ਫੜਾ ਦੇ।
ਲੋਕ, ਇਹ ਬੀਬੀ ਜੀ ਫੋਨ ਦੀ ਇਹ ਧੱਕਾ ਬੀਬੀ ਜੀ, ਉਹਨੇ ਗੱਲ ਸੁਣ ਲਓ।
ਨਹੀਂ, ਨਹੀਂ, ਮੈਂ ਗੱਲ ਕਰਨ ਆਈ ਪਬਲਿਕ ਨਾਲ, ਤੇਰੀ ਗੱਲ।
ਹਾਂਜੀ, ਹਾਂਜੀ।
ਮੈਨੂੰ ਪੁੱਛ ਕੀ ਦੱਸਦਾ। ਹੁਣ ਆਪਣੇ BDO ਮੈਡਮ ਕੀ ਆਂਦੇ ਆ?
ਇਹ ਅਜੇ ਪੰਜ, ਮੈਂ ਕਹਿੰਦੇ ਪੰਜ ਬੰਦੇ ਆ ਜਾਓ, ਅਸੀਂ ਤੁਹਾਡੀ ਵੇਟ।
ਪਹਿਲਾ ਨੰਬਰ ਤਾਂ 5 ਨੰਬਰ ਦੇ ਇਹਨਾਂ ਦਾ ਕੋਈ ਅਫਸਰ ਬੁਲਾਓ ਇੱਥੇ।
ਅਸੀਂ ਕਿਹਾ ਇੱਥੇ ਆਣ, ਉਹ ਕਹਿੰਦੇ ਅੰਦਰ ਆਓ।
ਅੰਦਰ ਦਾ ਕੀ ਮਤਲਬ ਹੋਇਆ ਜੋ? ਆ ਜਾ ਇੱਕ ਜਣਾ।
ਆ ਜਾ ਬੱਗੇ।
ਲੋਕ ਨਾ ਲਾਓ, ਆਪਾਂ ਨੂੰ ਲੋਕ ਲਾਉਣ ਦਾ ਕੋਈ ਗੱਲ ਨਹੀਂ।
ਦੇ ਦੇ ਓਏ।
ਸਰਪੰਚ ਜਾ ਯਾਰ। ਇੱਧਰ ਰਹਿ ਤੂੰ।
ਹਾਂ।
ਉਧਰ ਕੀ ਰਹਿ ਗਿਆ?
ਲੈ ਲੈ।
ਕੱਟੀ ਨਾ।
ਇਹ ਬਣਾ।
ਕੱਟੀ ਨਾ। ਕੱਟ ਕੱਟ ਕੇ ਨਾ ਚਲਾਈਂ।
ਉੱਚੇ ਹੀ ਲਿਜਾਣੇ ਹੀ। ਔਰ ਵਿੱਕੀ। ਚਾਬੀ ਦਿਓ ਯਾਰ।
ਚਾਬੀ ਲਾਇਆ, ਲੋਕ ਕਿਹਨੇ ਲਾਇਆ? ਤੇ ਤੁਸੀਂ ਲੋਕ ਕਿਉਂ ਲਾਇਆ? ਲੋਕ ਉਹ ਨਾ ਲਾਉਂਦਾ।
ਸੁੱਖੀ।
ਉਹ ਐਂ ਦੱਬ ਗਿਆ। ਹਾਂ, ਫਿਰ ਤਾਂ ਇਹਦੇ ਕੋਲ ਇੱਕ ਮਿੰਟ। ਨਹੀਂ, ਐਂ ਪਰਾਂ ਗਿਆ ਚਲੇ। ਲੋਕ ਲਾ ਕੇ ਚਾਬੀ ਦੇ।
ਯਾਰ, ਤੁਸੀਂ ਲੋਕ ਕਿਉਂ ਲਾਇਆ? ਤੁਹਾਨੂੰ ਲੋਕ ਲਾਉਣ ਦਾ ਕਿਹਨੇ ਕਿਹਾ?
ਸੁੱਖੀ ਦਾ ਫੋਨ ਲਾਓ।
ਤੁਸੀਂ ਲੋਕ ਨਾ, ਤੁਸੀਂ ਲੋਕ ਨਹੀਂ ਨਾ ਲਾ, ਤੁਸੀਂ ਲੋਕ ਕਿਉਂ ਲਾਉਂਦੇ ਹੋ? ਲੋਕ ਉਹ ਲਾਉਣ ਅੱਗੋਂ। ਫਿਰ ਆਪਾਂ ਉਹਨਾਂ ਨਾਲ ਗੱਲ ਕਰੀਏ ਵੀ ਸਰਕਾਰੀ ਦਫ਼ਤਰ ਤੁਸੀਂ ਲੋਕ ਕਿਉਂ ਲਾ ਰਹੇ ਹੋ?
ਸਾਰੇ ਬਾਹਰ ਆਉਂਦੇ ਨੇ, ਜਾਂਦੇ ਨੇ ਜਾਂ ਜੀ। ਲੋਕ ਤਾਂ ਲਾਏ ਸਾਰੇ, ਉਹ ਬਾਹਰ ਆਉਂਦੇ ਸੀ, ਜਾਂਦੇ ਪਏ ਸੀ, ਆਉਂਦੇ ਜਾਂਦੇ, ਫਿਰ ਕੰਮ ਰੋਕਣਾ ਸੀ ਦਾ ਜੀ।
ਜਾਂ ਤਾਂ ਜਦੋਂ ਉਹ ਆਉਣ, ਜਾਂ ਤਾਂ ਗੱਲ ਮੈਂ ਕਰ ਲੂੰਗਾ ਜਾਂ ਤੁਸੀਂ ਕਰ ਲਓ।
ਤੁਸੀਂ ਗੱਲ ਕਰਿਓ।
ਚੁੱਪ ਰਹੋ ਜੀ। ਫੋਨ ਨਾ ਕੱਟੀਂ, ਮੈਂ ਤੈਨੂੰ ਵਾਰ-ਵਾਰ ਕਹੀ ਜਾਂਦਾ।
ਨਹੀਂ, ਟੈਨਸ਼ਨ।
ਬਾਅਦ ਦੇ ਵਿੱਚ ਇਹ ਕਹਿੰਦੇ ਆਹ ਚੱਲੇ ਤੇ ਉਹ ਚੱਲੇ। ਸਾਡੇ ਤਾਂ ਵਾਹ ਪਈਆਂ ਨੇ। ਕੀ ਹਾਲ ਆ ਬ੍ਰਦਰ? ਹੋਰ ਠੀਕ ਠਾਕ ਹੋ? ਕੀ ਗੱਲ ਹੋਈ?
ਚੁੱਪ ਕਰੋ, ਕੋਈ ਨਾ ਬੋਲੋ ਯਾਰ।
10 ਕੁ ਬੰਦੇ ਆ ਜਾਓ।
ਇੱਕ ਮਿੰਟ, ਅਸੀਂ ਬੰਦੇ ਤਾਂ ਤੁਸੀਂ ਕੌਣ ਆ ਵੀ ਇੱਕ ਆ ਜਾਓ, ਅਸੀਂ ਇੱਕ ਵੀ ਆ ਜਾਂਦੇ ਆ, ਪਰ ਇੱਕ ਗੱਲ ਸਹੀ ਦੱਸਿਆ ਜੇ।
ਨਹੀਂ, ਉਹ ਪੰਚਾਇਤ ਅਫਸਰ ਅੰਦਰ ਬੈਠਾ।
ਮੇਰੀ ਗੱਲ ਤਾਂ ਸੁਣ ਲਓ ਮੇਰੇ ਬ੍ਰਦਰ, ਗੱਲ ਸੁਣੋ ਧਿਆਨ ਨਾਲ। ਜਿਹੜੇ BDO ਮੈਡਮ ਆ, ਜੇ ਉਹਨਾਂ ਨੂੰ ਧੁੱਪ ਤੋਂ ਅਲਰਜੀ ਆ, ਤਾਂ ਅਸੀਂ ਭਾਈ ਕੋਈ ਬਾਹਰ ਏਸੀ ਲਵਾ ਕੇ ਖੜ੍ਹ ਜਾਂਦੇ ਆ। ਜੇਕਰ ਪੰਚਾਇਤ ਅਫਸਰ ਨੂੰ ਅਲਰਜੀ ਆ ਧੁੱਪ ਤੋਂ, ਅਸੀਂ ਆ ਜਾਂਦੇ ਆ। ਇਹ ਆਮ ਲੋਕਾਂ ਵਾਸਤੇ ਬਣੇ ਆ। ਜੇ ਆਮ ਲੋਕਾਂ ਦੀ ਆ ਕੇ ਬਾਹਰ ਗੱਲ ਨਹੀਂ ਸਕਦੇ, ਇੱਥੇ ਤੋਪਾਂ ਫੜੀਆਂ ਲੋਕਾਂ ਕੋਲ, ਤੁਸੀਂ ਆਪ ਸਿਆਣੇ ਆ। ਅੱਗੇ ਵੀ ਬਾਈ ਜੀ ਇਹੀ ਹਾਲਾਤ ਹੋਏ, ਅੱਗੇ ਵੀ ਗੋਲਡੀ ਕੰਬੋਜ ਨੇ ਸਾਡੇ ਤੇ ਪਰਚੇ ਕਰਾਤੇ, ਕੀ ਰੌਲਾ ਪਿਆ। ਅੱਜ ਵੀ ਤੁਸੀਂ ਉਹੀ ਹਾਲਾਤ ਕਰੀ ਜਾਂਦੇ ਆ। ਤੁਸੀਂ ਉਹਨਾਂ ਦੀ ਗੱਲ ਸੁਣੋ, ਗੱਲ ਤੋੜ ਕੇ। ਪਹਿਲੀ ਗੱਲ ਬਲਿਆ ਤੁਹਾਡੀ ਗਲਤੀ, ਤੁਸੀਂ ਲੋਕ ਕਿਉਂ ਲਾਇਆ? ਤੈਨੂੰ ਕਹੀ ਜਾਂਦਾ, ਲੋਕ ਕਿਉਂ ਲਾਇਆ ਤੁਸੀਂ?
ਚਲੋ, ਆ ਜਾਓ ਇੱਕ ਵਾਰੀ, 10 ਬੰਦੇ।
ਨਹੀਂ, 10 ਬੰਦੇ ਨਹੀਂ ਜੀ, ਅਸੀਂ ਆ ਜਾਂਦੇ ਆ, 10 ਬੰਦੇ ਜ਼ਰੂਰ ਆਓ, ਪਰ BDO ਮੈਡਮ ਆਉਣਗੇ, ਗੱਲ।
10 ਬੰਦੇ ਆ ਦੇ ਹਿਸਾਬ ਨਾਲ, ਸਾਰੇ ਨਾ ਵੜੋ, ਰੁਕੋ।
ਮੁੱਦਾ
ਇੱਕ ਵਾਰ 10 ਬੰਦੇ ਤੁਸੀਂ ਆਪਦਾ ਮੁੱਦਾ ਤਾਂ ਰੱਖ ਦਿਓ ਨਾ ਵੀ ਆਹ ਸਾਡਾ ਹੈਗਾ।
ਮੁੱਦਾ ਵੇਖੋ ਜੀ, ਗੱਲ ਇਸ ਤਰ੍ਹਾਂ ਦੀ ਆ, ਜਿਹੜਾ ਮੁੱਦਾ ਮੈਡਮ ਨੂੰ ਪਤਾ ਹੀ ਹੋਊਗਾ ਵੀ ਮੁੱਦਾ ਕੀ ਚੀਜ਼ ਆ। ਬਾਈ, ਜੇ ਤੁਸੀਂ ਐਂ ਬੋਲਦਾ ਫਿਰ ਮੈਂ ਜਾ ਵੜਦਾ।
ਉਹ ਯਾਰ, ਬੋਲਣਾ ਨਹੀਂ ਕਿਸੇ ਨੇ।
ਜੇ ਤੁਸੀਂ ਐਂ ਬੋਲਣਾ ਫਿਰ ਮੈਂ ਜਾ ਵੜਦਾ।
ਕੋਈ ਨਹੀਂ
ਮੈਡਮ ਨੂੰ ਕਹੋ ਜੀ, ਆਹ ਹੁਣ ਇੱਕ ਪਾਸੇ ਤਾਂ ਸਾਡੇ ਭਗਵੰਤ ਮਾਨ ਦੀਆਂ ਫੋਟੋ ਲੱਗੀਆਂ ਪਈਆਂ, ਗਾਂਹ ਆ ਜਾ ਯਾਰ। ਆਹ ਹੁਣ ਇੱਕ ਪਾਸੇ ਭਗਵੰਤ ਮਾਨ ਦੀਆਂ ਫੋਟੋ ਲੱਗੀਆਂ ਪਈਆਂ, ਇੱਕ ਪਾਸੇ ਲੋਕਾਂ ਦੀ ਗੱਲ ਨਹੀਂ ਹੁੰਦੀ। ਉਹ ਤਾਂ ਕਹਿੰਦੇ ਘਰ ਘਰ ਜਾ ਕੇ ਗੱਲ ਹੋਊਗੀ, ਇੱਥੇ ਬਾਹਰ ਚ ਐਂ ਦੀ ਨਹੀਂ ਸੁਣਦੇ। BDO ਮੈਡਮ ਨੂੰ ਬੁਲਾਓ, ਇੱਥੇ ਬੁਲਾ ਲਓ, ਕੋਈ ਗੱਲ ਨਹੀਂ।
ਬਾਹਰ ਬੁਲਾ ਲਓ ਜੀ।
ਇੱਥੇ ਬੁਲਾ ਲਓ, ਅਸੀਂ ਖੜੇ ਹਾਂ। ਕਿਸੇ ਨੇ ਕੋਈ ਬਦਤਮੀਜ਼ੀ ਨਾਲ ਗੱਲ ਨਹੀਂ ਕਰਨੀ ਬ੍ਰਦਰ, ਜਿਹੜੀ ਗੱਲ ਉਹ ਪਿਆਰ ਨਾਲ ਕਰਨੀ।
ਕੋਈ ਨਹੀਂ ਬੋਲਣਾ ਕਿਸੇ ਵੀ।
ਆਹ ਦੇਖੋ ਫੋਟੋ।
ਇਹ ਲੱਗੀ ਹੈ ਤਾਂ ਚਲੋ ਜੋ ਇਹਨੇ ਕਰਨਾ, ਪਰ ਇੱਥੇ ਭਗਵੰਤ ਮਾਨ ਨੂੰ ਕਹਿ ਦੋ, ਮਾਨ ਸਾਹਿਬ ਇੱਥੇ ਆਇਆ ਖੜੇ, BDO ਦਫ਼ਤਰ ਤੁਹਾਡਾ ਗੋਲਡੀ ਕੰਬੋਜ ਨਾ ਪੰਚਾਇਤਾਂ ਦੀ ਗੱਲ ਨਹੀਂ ਸੁਣਾ, ਤੂੰ ਕਹਿੰਦਾ ਅਫਸਰ ਘਰੇ ਆਇਆ ਕਰਨ, ਆਹ ਅਫਸਰ ਉਹਨੇ ਕਰੇ। ਹੋਰ ਮਾਤਾ ਜੀ, ਤੇਰੇ ਤੋਂ ਬੱਲੇ ਕੋਈ ਵੀ ਫੋਨ ਫੜੇ, ਕੋਈ ਨਹੀਂ ਕਹਿੰਦਾ ਫੋਨ ਉਹ ਕਰਨਾ।
ਫੋਨ ਨਹੀਂ ਫੜਾਉਣਾ ਕਿਸੇ ਨੂੰ।
ਉਹ ਗੇਟ ਤੇ ਮਾਰ ਦੋ।
ਉਹ ਸਾਰੇ ਆਉਂਦੇ ਨੇ।
ਕੋਈ ਨਹੀਂ, ਸਾਰੇ ਮੇਨ ਹੀ ਆ ਬੀਬੀ, ਇੱਥੇ ਕਿਹੜਾ ਪਾਸੇ ਆ।
ਹਾਂਜੀ।
ਨਹੀਂ ਨਹੀਂ, ਬਹੁਤ ਧੰਨਵਾਦ ਤੁਹਾਡਾ। ਪੰਚਾਇਤ ਅਫਸਰ ਤੁਸੀਂ ਹੋ ਜੀ? ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ, ਠੀਕ ਠਾਕ ਹੋ? ਘਰ ਪਰਿਵਾਰ ਸਭ ਠੀਕ ਹੈ ਜੀ?
ਇੱਕ ਜਣਾ ਨਾਲ ਹੋਰ ਆ ਜਾਓ, ਫਿਰ ਮੈਡਮ ਬਾਹਰ ਆਉਂਦੇ ਆ।
ਫੋਨ ਵਿੱਚੇ ਆਊਗਾ।
ਸਮਝਾ ਦਿਓ ਮੈਡਮ ਨੂੰ, ਗੱਲ ਸਮਝਾ। ਵੈਸੇ ਇੱਕ ਵਾਰ ਗੱਲ ਸੁਣ ਲਓ ਮੈਡਮ ਦੀ।
ਉਹਨਾਂ ਦੇ
ਤੁਸੀਂ ਇੱਕ ਮਿੰਟ ਮੇਰੀ ਗੱਲ ਸੁਣੋ ਸਰਦਾਰ ਸਾਹਿਬ, ਆ ਸਾਡੇ ਪੰਚਾਇਤ ਅਫਸਰ ਆ ਗਏ, ਤੁਸੀਂ ਆ ਜਾਓ ਮਾੜਾ ਜਿਹਾ। ਤੁਹਾਡੀ ਜਿਹੜੀ ਡਿਊਟੀ ਆ ਲੋਕਾਂ ਦੀ ਗੱਲ ਸੁਣਨ ਵਾਸਤੇ ਆ। ਚਲੋ ਤੁਸੀਂ ਇੰਨੀ ਬੜੀ ਮਿਹਰਬਾਨੀ ਵੀ ਤੁਹਾਨੂੰ ਧੁੱਪ ਤੋਂ ਅਲਰਜੀ ਆ, ਅਸੀਂ ਚੱਲ ਇੱਥੇ ਆ ਗਏ ਆ।
ਨਹੀਂ ਵੀਰੇ, ਮੈਂ ਉੱਥੇ ਜਾ ਕੇ ਆਇਆ।
ਜਾ ਕੇ ਆਏ ਹੋ। ਹੁਣ BDO ਮੈਡਮ ਜੀ ਆ ਜਾਣਗੇ, ਉਹ ਲੋਕਾਂ ਵਾਸਤੇ ਬੈਠੇ। ਇੱਕ ਪਾਸੇ ਤਾਂ ਸਾਡੇ ਮਾਨ ਸਾਹਿਬ ਕਹਿੰਦੇ ਵੀ ਅਫਸਰ ਘਰੇ ਜਾਣਗੇ, ਇੱਕ ਪਾਸੇ ਤੁਹਾਡੇ ਬਾਹਰ ਚ ਆਏ ਬੈਠੇ ਆ, ਇੰਨੇ ਜਣੇ ਆਏ ਬੈਠੇ ਆ, ਮੈਡਮ ਦਾ ਕੋਈ ਰੁਤਬਾ ਨਹੀਂ ਘਟਣਾ ਜੇ ਆ ਕੇ 2 ਮਿੰਟ ਗੱਲ ਸੁਣ ਲੈਣਗੇ ਪੰਚਾਇਤ ਦੀ। ਇਹ ਸਾਡੀ ਬੇਨਤੀ ਹੈ ਤੁਹਾਡੇ ਅੱਗੇ ਹੱਥ ਜੋੜ ਕੇ। ਇਹ ਅਫਸਰ ਸਾਹਿਬ, ਸਾਡੀ ਗੱਲ ਸੁਣੋ, ਮੈਡਮ ਸਾਹਿਬਾਨਾਂ ਨੂੰ ਕਹੋ ਕਿ 2 ਮਿੰਟ।
ਮੈਂ ਸਾਰਿਆਂ ਨੂੰ, ਮੇਰੇ ਲਈ ਸਾਰੇ ਇਕੁਅਲ ਹੀ ਹੈ।
ਇੱਕੋ ਜਿਹਾ ਤਾਂ ਫਿਰ ਬੀਬੀ ਜੀ ਤੁਸੀਂ ਬਾਹਰ ਆ ਜਾਣਾ ਸੀ।
ਹੈਂ?
ਤੁਸੀਂ
ਕੋਈ ਨਹੀਂ, ਮੈਂ ਬਾਹਰ ਚੱਲਦੀ, ਇਹਨੂੰ ਰੱਖ ਦੇ। ਆਪਾਂ ਇੱਥੇ ਮੀਡੀਆ ਪ੍ਰਚਾਰ ਕਰਨੇ, ਦੱਸ, ਲੋਕ ਵਿਚਾਰੇ ਗਰਮੀ ਤੁਰੇ ਫੜਾ ਦੇ।
ਲੋਕ ਇਹ ਬੀਬੀ ਜੀ ਫੋਨ ਦੀ ਇਹ ਧੱਕਾ ਬੀਬੀ ਜੀ, ਉਹਨੇ ਗੱਲ ਸੁਣ ਲਓ।
ਐ ਨਹੀਂ ਕਰੀਦਾ। ਨਹੀਂ ਨਹੀਂ, ਮੈਂ ਗੱਲ ਕਰਨਾ ਹੀ ਪਬਲਿਕ ਨਾਲ, ਤੇਰੀ ਗੱਲ ਜਦੋਂ ਸੁਣੂਗੀ ਉਦੋਂ ਮੈਂ ਆਹ ਉਹ ਕਰ ਲੂੰਗੀ, ਇਹਨੂੰ ਨੀਚੇ ਰੱਖ ਦੇ।
ਕੋਈ ਗੱਲ ਨਹੀਂ, ਅਸੀਂ ਬੁਲਾਇਆ ਜੀ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਮੈਡਮ ਨੇ ਹੀ ਮੈਨੂੰ ਭੇਜਿਆ ਸੀ, ਮੈਂ ਉੱਥੇ ਗੇਟ ਦੇ ਕੋਲ ਗਿਆ।
ਤੁਸੀਂ ਆਹ ਨੀਚੇ ਰੱਖੋ।
ਤੁਸੀਂ ਭੈਣ ਜੀ-
ਮੈਂ ਕੋਈ ਮੀਡੀਆ ਤੇ ਮੈਨੂੰ ਚੰਗਾ ਨਹੀਂ ਲੱਗਦਾ, ਦੇਖੋ।
ਭੈਣ ਜੀ,
ਬਾਅਦ ਚੋਂ ਕਰ ਲਿਓ, ਬੰਦ ਕਰ ਦੇ।
ਮੈਡਮ ਜੀ, ਸਾਨੂੰ ਕਿੰਨੇ ਦਿਨ ਹੋ ਗਏ ਚੱਕਰ ਖਾਂਦੇ ਆ ਵੀ ਮਨਰੇਗਾ ਦਾ ਸਾਨੂੰ ਕੰਮ ਦੇ ਦਿਓ।
ਮਨਰੇਗਾ ਤੇ
ਸਾਡੀ ਪੰਚਾਇਤ ਦਾ ਇਸ਼ੂ ਹੈ, ਸਾਡਾ ਪੰਚਾਇਤ ਦਾ ਕੰਮ ਨਾ ਹੋਣ ਦੇਣਾ।
ਮੈਂ ਸਮਝ
ਜੋ ਸੈਂਟਰ ਦਾ ਕੰਮ ਹੈ ਜੀ, ਸੈਂਟਰ ਦਾ ਕੰਮ ਕਿਵੇਂ ਰੋਕ ਸਕਦੇ ਆ ਜੀ?
40 ਦਿਨ ਹੋ ਗਏ ਡਿਮਾਂਡ
40 ਦਿਨ ਹੋ ਗਏ।
ਇੱਕ ਮਿੰਟ ਯਾਰ, ਗੱਲ।
ਕਰ ਲਓ ਆਹ ਗੱਲ, ਇੱਕ ਜਣਾ ਗੱਲ ਕਰ ਲਓ।
ਕੋਰਮ ਟੁੱਟਣ ਤੋਂ 40 ਦਿਨ ਹੋਏ ਨਹੀਂ ਇਹਨਾਂ ਦੇ?
ਨਹੀਂ ਮੈਡਮ, ਸਾਡਾ ਕੰਮ ਅੱਗੇ ਚਾਰ ਵਾਰੀ ਠੀਕ ਹੈ।
40 ਦਿਨ ਹੋ ਗਏ ਸਾਨੂੰ।
ਕੋਰਮ ਟੁੱਟਣ ਨੂੰ 40 ਦਿਨ ਹੋ ਗਏ?
ਕੋਰਮ ਨਹੀਂ, ਕੋਰਮ ਟੁੱਟੇ ਨਹੀਂ।
ਫਿਰ ਤਾਂ ਪੰਚਾਇਤ ਨੇ ਕੰਮ ਦੇਣਾ ਸੀ, ਤੁਹਾਡੇ ਪੰਚਾਇਤ ਵਾਲੇ ਸਰਪੰਚ ਸਾਹਿਬ ਕਿੱਥੇ ਆ?
ਹਾਂਜੀ।
ਆ ਸਰਪੰਚ ਸਾਹਿਬ ਰਹੇ ਆ।
40 ਦਿਨ ਤੁਹਾਡੇ ਕੋਰਮ ਨੂੰ ਕੋਈ ਨਹੀਂ, ਕੰਮ ਕਿਉਂ ਨਹੀਂ ਦਿੱਤਾ?
ਕੰਮ ਲక్ష్ਮਣ ਦੇ ਹੀ ਨਹੀਂ ਰਹੇ।
ਗੋਲਡੀ ਦੋ ਤਿੰਨ ਵਾਰੀ ਆਏ ਆ।
ਗੋਲਡੀ ਦਾ ਦਬਾਅ, ਪੀਏ ਦਾ ਦਬਾਅ, ਐਮਪੀ ਦਾ ਦਬਾਅ ਹੈਗਾ ਜੀ।
ਤੁਸੀਂ ਨਾਂ ਦੱਸੋ ਬਾਈ, ਉਹਨਾਂ ਨੂੰ ਸਾਰਾ ਪਤਾ ਕਿਹਦਾ ਦਬਾਅ ਕਿਹਦਾ ਹਾਂਜੀ।
ਹੈਗਾ ਹੈ।
ਨਾਂ ਦੱਸੋ, ਉਹਨਾਂ ਨੂੰ ਸਾਰਾ ਪਤਾ।
ਲక్ష్ਮਣ ਰੋਕ ਜਾਂਦੇ, ਬਦਲੀ ਕਰਾ ਦੇਣੀ ਹੈ, ਪੀਓ ਕਹਿ ਦਿੰਦਾ ਹੈ। ਬਸ ਉਹ ਤਾਂ ਨਹੀਂ ਸਾਨੂੰ ਕੰਮ ਦੇ 40 ਦਿਨ ਹੋ ਗਏ ਕਣਕਾਂ ਪੱਕਣ।
40 ਦਿਨ ਹੋ ਗਏ ਡਿਮਾਂਡ ਪਈ।
ਇੱਕ ਪ੍ਰਬੰਧਕ ਭਈਆ, ਪ੍ਰਬੰਧਕ ਕਰਾਉਣਾ, ਪ੍ਰਬੰਧਕ ਕਰਾਉਣਾ ਵੀ ਕੰਮ ਚੱਲ ਰਿਹਾ ਇੱਥੇ।
ਚੁੱਪ, ਗੱਲ ਇੱਕ ਜਣਾ ਕਰ ਲਓ ਨਾ।
ਇੱਕ ਜਣਾ ਕਰੋ, ਇੱਕ ਜਣਾ।
ਇੱਕ ਜਣਾ ਗੱਲ ਕਰ ਲਓ।
ਆਰਾਮ ਨਾਲ ਗੱਲ ਸੁਣੋ।
ਚੁੱਪ ਕਰੋ ਯਾਰ।
ਹੌਲੇ ਕਰੀ ਜਾਂਦੀ ਗੱਲ।
ਸਾਰਿਆਂ ਦੇ ਸਾਈਨ ਸਰਪੰਚ ਦੇ ਹੈਗੇ ਆ।
ਸਰਪੰਚ ਦੇ ਹੈਗੇ।
ਹਾਂਜੀ।
ਕੋਈ ਨਹੀਂ, ਆਪਾਂ ਦੇਖ ਲੈ।
ਉਹ ਸਾਰੇ ਤੁਰੇ ਆ।
ਆਹੋ।
ਚਲ ਕੋਈ ਨਹੀਂ, ਇੱਥੇ ਕਰਾ ਲਓ।
ਇਹਨਾਂ ਦੀ ਡਿਮਾਂਡ ਤੇਰੇ ਕੋਲ 40 ਦਿਨ ਪਹਿਲਾਂ ਕੋਈ ਆਈ ਸੀ?
ਆ ਪਈ ਹੈ।
ਕੋਰਮ ਉਹਦਾ ਪੂਰਾ ਸੀ, ਉਸ ਟਾਈਮ ਤੇ ਭਰੀ ਸੀ ਇਹਨਾਂ ਨੇ ਡਿਮਾਂਡ।
ਕੋਰਮ ਪੂਰਾ ਸੀ, ਫਿਰ ਕੰਮ ਕਿਉਂ ਨਹੀਂ ਦਿੱਤਾ?
ਉਸ ਤੋਂ ਬਾਅਦ ਪ੍ਰੋਜੈਕਟ ਨਹੀਂ ਪਾਸ ਸੀ।
ਇਹ ਤਾਂ ਹੋ ਨਹੀਂ ਸਕਦਾ।
ਪ੍ਰੋਜੈਕਟ ਜਦੋਂ ਦੂਜੇ ਪਿੰਡਾਂ ਦੇ ਹੋਏ ਜਾਂਦੇ, ਇਹਨਾਂ ਦੇ ਪਿੰਡ ਨੂੰ ਕੀ ਹੋਇਆ?
ਕਿੱਥੇ ਵੀ ਗੱਡੀਆਂ ਨੇ ਕਿ ਪ੍ਰੋਜੈਕਟ ਪਾਸ ਕਰਾਓ, ਮੋਨੀਟਰ ਕਰਨਾ ਸੀ, ਇਹਨਾਂ ਨੇ ਕੀਤਾ ਹੀ ਨਹੀਂ। ਘੱਟੋ ਘੱਟ ਲੇਬਰ ਵਾਲੇ ਤਾਂ ਭੇਜੀਆਂ ਨੇ ਜਦੋਂ ਵੀ ਆਪਣੇ।
ਸਰਪੰਚ ਸਾਹਿਬ।
ਹਾਂਜੀ।
ਭੇਜ ਲਓ, ਦੋ ਨਾਲ ਲਿਖ ਕੇ ਦਿਓ, ਇਹਦੇ ਖਿਲਾਫ ਲਿਖ ਕੇ ਭੇਜ। ਲਿਖ ਲੈ, ਤੈਨੂੰ ਮੈਂ ਦੱਸਦੀ ਕਿਵੇਂ ਕਰਾਏਗੀ। ਆ ਜਾਓ।
ਲਿਖਣਾ ਪੈਣਾ ਜੀ, ਲਿਖਣਾ ਪੈਣਾ ਜੀ ਇੱਥੇ।
ਲੈਟਰ ਪੈਡ ਹੈਗੀ ਆ?
ਲੈਟਰ ਪੈਡ ਲੈ ਆਉਣੇ ਜੀ।
ਆ ਜਾਓ।
ਲੈ ਆਉਣੇ।
ਨਹੀਂ, ਲੋੜ ਹੀ ਨਹੀਂ, ਆ ਜਾਓ, ਪੇਜ ਤੇ ਲਿਖ ਕੇ ਦਿਓ ਵੀ ਮੈਂ ਇਹਦੇ ਨਾਲ ਟਾਈ ਅਪ ਕੀਤਾ, ਇਹਨੇ ਮਤਲਬ ਜਿਹੜੀ ਡਿਮਾਂਡ ਦੇ ਬਾਵਜੂਦ ਕੰਮ ਨਹੀਂ ਦਿੱਤਾ। ਮੈਂ ਤੈਨੂੰ ਦੱਸਦੀ ਕਿਵੇਂ ਕੰਮ ਕਰਨਾ ਹੈ। ਲਿਆਓ।
ਮੈਡਮ ਜੀ, ਅਸੀਂ ਹਾੜੇ
ਨਹੀਂ ਨਹੀਂ, ਇੱਕ ਮਿੰਟ, ਮੈਡਮ ਨੂੰ ਗੱਲ ਕਰਨ ਦਿਓ।
ਚੁੱਪ ਕਰ ਜਾ। ਮੇਰੇ ਧਿਆਨ 'ਚ ਦੇਖੋ, ਮੈਂ ਜਿਹੜੀ ਗੱਲ ਇਹ ਕੋਰਮ ਵਾਲੀ ਗੱਲ ਹੈ, ਪ੍ਰਬੰਧਕ ਤੁਹਾਡੇ ਪਿੰਡ 'ਚ ਲੱਗਣਾ ਮੇਰੇ ਵਾਸਤਾ ਨਹੀਂ। ਉਹ ਤੁਸੀਂ ਧਰਨੇ ਲਾਓ, ਜੋ ਮਰਜ਼ੀ ਕਰੋ, ਪੰਚਾਇਤ ਨੂੰ ਆਪਦੀ ਸਹਿਮਤੀ ਬਣਾਉਣੀ ਪੈਣੀ ਹੈ, ਠੀਕ ਹੈ?
ਬਿਲਕੁਲ ਜੀ, ਬਿਲਕੁਲ।
ਕੰਮ ਸਭ ਦਾ ਅਧਿਕਾਰ ਹੈ। ਚਲੋ ਬੀਬਾ ਨੇ ਮੇਰੇ ਤੱਕ ਅਪਰੋਚ ਨਹੀਂ ਕੀਤੀ, ਉਹ ਵੱਖਰੀ ਗੱਲ ਹੈ, ਹਨਾ? ਜਾਂ ਮੈਨੂੰ ਫੋਨ ਤੇ ਮੈਸੇਜ ਕਰ ਦਿੰਦੇ ਜਾਂ ਉਹ ਕਰ ਦਿੰਦੇ, ਹਨਾ?
ਹਾਂਜੀ।
ਤੇ ਪਰ ਇਹ ਹੈ ਵੀ ਜੇ ਕੋਰਮ ਨਹੀਂ ਵੀ ਪੂਰਾ ਨਾ, ਤੁਹਾਨੂੰ ਕੰਮ ਦੇਣਾ ਸਾਡਾ ਫਰਜ਼ ਹੈ। ਉਹਦੇ ਵਿੱਚ ਅਸੀਂ ਕੋਈ ਪੋਲਿਟਿਕਸ ਨਹੀਂ ਕਰਦੇ।
ਇਸ਼ੂ ਇਹ ਲਿਆ ਰਹੇ ਆ ਜੀ, ਕੋਰਮ ਨਹੀਂ ਪੂਰਾ।
ਲਿਆਓ, ਪੇਜ ਲਿਆਓ।
ਮੈਡਮ, ਇਹਨਾਂ ਨੂੰ ਚਲੋ ਛੱਡੋ ਇਹਨਾਂ।
ਕਿਉਂ ਬਾਈ, ਹੁਣ ਕਿਉਂ ਛੱਡੋ?
ਨਹੀਂ ਨਹੀਂ, ਛੱਡਣਾ ਨਹੀਂ।
ਇਹ ਤਾਂ ਪੋਲਿਟਿਕਸ ਹੋ ਗਈ।
ਨਹੀਂ ਨਹੀਂ, ਛੱਡਣਾ ਨਹੀਂ, ਛੱਡਣਾ ਨਹੀਂ, ਛੱਡਣਾ ਨਹੀਂ, ਨਹੀਂ ਛੱਡਣਾ।
ਆਪਾਂ ਪੋਲਿਟਿਕਸ ਕਰ
ਕਰੋ ਜੀ, ਕਰੋ ਜੀ।
ਅਗਲਾ ਜੇ ਸੱਚਾ ਹੋਇਆ ਲਿਖ ਕੇ ਦੇ।
ਨਹੀਂ, ਕਾਰਵਾਈ ਕਰਨੀ ਚਾਹੀਦੀ ਜੀ।
ਸਰਪੰਚ ਸਾਹਿਬ, ਮੋਹਰ ਹੈਗੀ ਆ?
ਹਾਂਜੀ।
ਆ ਜਾਓ, ਬੈਠੋ, ਕੋਈ ਨਹੀਂ, ਤੁਸੀਂ ਇੱਕ ਮਿੰਟ ਰੁਕੋ, ਕੋਈ ਨਹੀਂ।
ਜਾ ਮਾਤਾ।
ਆ ਜਾ, ਆ ਜਾ।
ਸਰਪੰਚ ਸਾਹਿਬ ਜਾਓ।
ਇੱਕ ਮੁੰਡਾ ਪੜਿਆ ਲਿਖਿਆ ਨਾਲ ਲੈ ਆ।
ਆ ਜਾ ਮੰਮੀ।
ਮੈਂ ਜਾਵਾਂ।
ਬੈਠੇ।
ਨਾਲ ਜਾ।